ਗੁਰਦੇਵ ਸਿੰਘ, ਕੀ ਕੰਮ ਕਰਦਾ ਵਾ?
ਪੰਜਾਬ ਪੁਲਿਸ ਜਨਾਬ।
ਪੰਜਾਬ ਪੁਲਿਸ ਆ। ਦਾਰੂ ਪੀਤੀ ਆ ਇਸ ਟਾਈਮ ਤੇ? ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ, ਗਨਮੈਨ ਲੱਗਾ ਮੈਂ।
ਗਨਮੈਨ ਲੱਗਾ, ਸ਼ਰਾਬ ਪੀ ਕੇ ਗਨਮੈਨ?
ਨਹੀਂ, ਗਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗਨਮੈਨ ਲੱਗਾ, ਤੂੰ ਤਾਂ ਨੂੰ ਗਨ ਆਪਣੇ ਰਹਿ ਗਿਆ ਗਨ, ਉਸ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ? ਨਹੀਂ, ਗਨ ਉਹਦੇ ਘਰੇ ਛੱਡ ਕੇ ਆਉਂਗਾ ਤੁਸੀਂ?
ਗਨ ਗੱਡੀ 'ਚ ਵੜਨ ਦਾ ਕੀ ਮਾਮਲਾ ਆ ਗਿਆ? ਅਸੀਂ ਤੁਹਾਨੂੰ ਕੁਛ ਆਖਿਆ ਮਾੜਾ ਚੰਗਾ ਵੀ?
ਤੇ ਜਨਾਬ, ਗਨ ਅੰਦਰ ਪਈ ਰਵੇ ਹੈਂ?
ਕੁਛ ਨਹੀਂ ਹੁੰਦਾ।
ਚਲੋ ਚਲੋ, ਉਹ ਤੁਸੀਂ ਚਲੋ ਛੱਡੋ, ਤੁਸੀਂ ਇਹ ਦੱਸੋ ਪਹਿਲਾਂ।
ਤੇ ਜਨਾਬ, ਗਨ ਨਾਲ ਹੈਗਾ ਨਹੀਂ? ਨਹੀਂ ਨਹੀਂ, ਨਾਲ ਹੈਗਾ, ਕੋਈ ਚੱਕਰ ਨਹੀਂ, ਪਰ ਗਨ ਮੈਂ ਛੱਡ ਕੇ ਆਵਾਂ ਕਿਤੇ?
ਤੂੰ ਡਿਊਟੀ ਤੇ ਆ ਐਟਮ ਡਿਊਟੀ ਤੇ ਤੂੰ?
ਡਿਊਟੀ ਕਰਕੇ ਆਇਆ ਜੀ।
ਡਿਊਟੀ ਕਰਕੇ ਆਇਆ।
ਵਿਹਲਾ ਆਇਆ ਮੈਂ।
ਡਰਿੰਕ ਤੂੰ ਪੀਤੀ ਆ।
ਮੈਂ
ਅੱਛਾ, ਪੰਜਾਬ ਪੁਲਿਸ ਸਮਝਾਉਂਦੇ ਆ, ਚਲਾਨ ਕੱਟਦੇ ਡਰਿੰਕ।
ਤੇ ਜਨਾਬ ਤੇ ਜਨਾਬ, ਮੇਰੀ ਗੱਲ ਤੇ ਸੁਣ ਲਓ।
ਚਲਾਓ, ਗੱਡੀ ਨਾ ਚਲਾਓ।
ਇਹ ਗੱਡੀ ਘੁਮਾ ਕੇ ਨਾ ਪਰਲੇ ਬੰਨੇ ਲੱਗੀ ਆ ਤੇ ਜਾਂ ਘੁੰਮ ਕੇ ਲੱਗੀ ਆ। ਮੇਰੀ ਗੱਡੀ ਵੱਜ ਕੇ ਇੱਧਰ ਡੇਪੀ ਪਰਲੇ ਬੰਨੇ।
ਤੁਸੀਂ ਦੋਵਾਂ ਡਰਾਈਵਰ ਸਾਈਡਾਂ ਮਾਰੀਆਂ, ਤੁਹਾਨੂੰ ਦੋਵਾਂ ਨਹੀਂ ਘਰਾਂ ਨਹੀਂ ਪਤਾ ਲੱਗਾ ਤੇਰੀ ਵੀ ਡਰਾਈਵਰ ਸਾਈਡ ਵੱਜ ਗਈ, ਉਹਦੀ ਵੀ ਡਰਾਈਵਰ ਸਾਈਡ ਵੱਜੀ।
ਨਹੀਂ, ਉਹ ਤਾਂ ਗੱਡੀ ਜਿੱਥੇ ਵੱਜੀ ਉੱਥੇ ਖਲੋਤੀ।
ਗੁਰਦੇਵ ਸਿੰਘ, ਕੀ ਕੰਮ ਕਰਦਾ ਵਾ?
Punjab ਪੁਲਿਸ ਜਨਾਬ।
ਪੰਜਾਬ ਪੁਲਿਸ ਆ। ਦਾਰੂ ਪੀਤੀ ਆ ਇਸ ਟਾਈਮ ਤੇ? ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ, ਗਨਮੈਨ ਲੱਗਾ ਮੈਂ।
ਗਨਮੈਨ ਲੱਗਾ, ਸ਼ਰਾਬ ਪੀ ਕੇ ਗਨਮੈਨ?
ਨਹੀਂ, ਗਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗਨਮੈਨ ਲੱਗਾ, ਤੂੰ ਤਾਂ ਨੂੰ ਗਨ ਆਪਣੇ ਰਹਿ ਗਿਆ ਗਨ, ਉਸ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ? ਨਹੀਂ, ਗਨ ਉਹਦੇ ਘਰੇ ਛੱਡ ਕੇ ਆਉਂਗਾ ਤੁਸੀਂ?
ਗਨ ਗੱਡੀ 'ਚ ਵੜਨ ਦਾ ਕੀ ਮਾਮਲਾ ਆ ਗਿਆ? ਅਸੀਂ ਤੁਹਾਨੂੰ ਕੁਛ ਆਖਿਆ ਮਾੜਾ ਚੰਗਾ ਵੀ?
ਤੇ ਜਨਾਬ, ਗਨ ਅੰਦਰ ਪਈ ਰਵੇ ਹੈਂ?
ਕੁਛ ਨਹੀਂ ਹੁੰਦਾ।
ਚਲੋ ਚਲੋ, ਉਹ ਤੁਸੀਂ ਚਲੋ ਛੱਡੋ, ਤੁਸੀਂ ਇਹ ਦੱਸੋ ਪਹਿਲਾਂ।
ਤੇ ਜਨਾਬ, ਗਨ ਨਾਲ ਹੈਗਾ ਨਹੀਂ? ਨਹੀਂ ਨਹੀਂ, ਨਾਲ ਹੈਗਾ, ਕੋਈ ਚੱਕਰ ਨਹੀਂ, ਪਰ ਗਨ ਮੈਂ ਛੱਡ ਕੇ ਆਵਾਂ ਕਿਤੇ?
ਤੂੰ ਡਿਊਟੀ ਤੇ ਆ ਐਟਮ ਡਿਊਟੀ ਤੇ ਤੂੰ?
ਡਿਊਟੀ ਕਰਕੇ ਆਇਆ ਜੀ।
ਡਿਊਟੀ ਕਰਕੇ ਆਇਆ।
ਵਿਹਲਾ ਆਇਆ ਮੈਂ।
ਡਰਿੰਕ ਤੂੰ ਪੀਤੀ ਆ।
ਮੈਂ
ਅੱਛਾ, ਪੰਜਾਬ ਪੁਲਿਸ ਸਮਝਾਉਂਦੇ ਆ, ਚਲਾਨ ਕੱਟਦੇ ਡਰਿੰਕ।
ਤੇ ਜਨਾਬ ਤੇ ਜਨਾਬ, ਮੇਰੀ ਗੱਲ ਤੇ ਸੁਣ ਲਓ।
ਚਲਾਓ, ਗੱਡੀ ਨਾ ਚਲਾਓ।
ਇਹ ਗੱਡੀ ਘੁਮਾ ਕੇ ਨਾ ਪਰਲੇ ਬੰਨੇ ਲੱਗੀ ਆ ਤੇ ਜਾਂ ਘੁੰਮ ਕੇ ਲੱਗੀ ਆ। ਮੇਰੀ ਗੱਡੀ ਵੱਜ ਕੇ ਇੱਧਰ ਡੇਪੀ ਪਰਲੇ ਬੰਨੇ।
ਤੁਸੀਂ ਦੋਵਾਂ ਡਰਾਈਵਰ ਸਾਈਡਾਂ ਮਾਰੀਆਂ, ਤੁਹਾਨੂੰ ਦੋਵਾਂ ਨਹੀਂ ਘਰਾਂ ਨਹੀਂ ਪਤਾ ਲੱਗਾ ਤੇਰੀ ਵੀ ਡਰਾਈਵਰ ਸਾਈਡ ਵੱਜ ਗਈ, ਉਹਦੀ ਵੀ ਡਰਾਈਵਰ ਸਾਈਡ ਵੱਜੀ।
ਨਹੀਂ, ਉਹ ਤਾਂ ਗੱਡੀ ਜਿੱਥੇ ਵੱਜੀ ਉੱਥੇ ਖਲੋਤੀ।
ਗੁਰਦੇਵ ਸਿੰਘ, ਕੀ ਕੰਮ ਕਰਦਾ ਵਾ?
Punjab ਪੁਲਿਸ ਜਨਾਬ।
Punjab ਪੁਲਿਸ ਆ। ਦਾਰੂ ਪੀਤੀ ਆ ਇਸ ਟਾਈਮ ਤੇ? ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ, ਗਨਮੈਨ ਲੱਗਾ ਮੈਂ।
ਗਨਮੈਨ ਲੱਗਾ, ਸ਼ਰਾਬ ਪੀ ਕੇ ਗਨਮੈਨ?
ਨਹੀਂ, ਗਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗਨਮੈਨ ਲੱਗਾ, ਤੂੰ ਤਾਂ ਨੂੰ ਗਨ ਆਪਣੇ ਰਹਿ ਗਿਆ ਗਨ, ਉਸ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ? ਨਹੀਂ, ਗਨ ਉਹਦੇ ਘਰੇ ਛੱਡ ਕੇ ਆਉਂਗਾ ਤੁਸੀਂ?
ਗਨ ਗੱਡੀ 'ਚ ਵੜਨ ਦਾ ਕੀ ਮਾਮਲਾ ਆ ਗਿਆ? ਅਸੀਂ ਤੁਹਾਨੂੰ ਕੁਛ ਆਖਿਆ ਮਾੜਾ ਚੰਗਾ ਵੀ?
ਤੇ ਜਨਾਬ, ਗਨ ਅੰਦਰ ਪਈ ਰਵੇ ਹੈਂ?
ਕੁਛ ਨਹੀਂ ਹੁੰਦਾ।
ਚਲੋ ਚਲੋ, ਉਹ ਤੁਸੀਂ ਚਲੋ ਛੱਡੋ, ਤੁਸੀਂ ਇਹ ਦੱਸੋ ਪਹਿਲਾਂ।
ਤੇ ਜਨਾਬ, ਗਨ ਨਾਲ ਹੈਗਾ ਨਹੀਂ? ਨਹੀਂ ਨਹੀਂ, ਨਾਲ ਹੈਗਾ, ਕੋਈ ਚੱਕਰ ਨਹੀਂ, ਪਰ ਗਨ ਮੈਂ ਛੱਡ ਕੇ ਆਵਾਂ ਕਿਤੇ?
ਤੂੰ ਡਿਊਟੀ ਤੇ ਆ ਐਟਮ ਡਿਊਟੀ ਤੇ ਤੂੰ?
ਡਿਊਟੀ ਕਰਕੇ ਆਇਆ ਜੀ।
ਡਿਊਟੀ ਕਰਕੇ ਆਇਆ।
ਵਿਹਲਾ ਆਇਆ ਮੈਂ।
ਡਰਿੰਕ ਤੂੰ ਪੀਤੀ ਆ। ਅੱਛਾ, ਪੰਜਾਬ ਪੁਲਿਸ ਸਮਝਾਉਂਦੇ ਆ, ਚਲਾਨ ਕੱਟਦੇ ਡਰਿੰਕ।
ਤੇ ਜਨਾਬ ਤੇ ਜਨਾਬ, ਮੇਰੀ ਗੱਲ ਤੇ ਸੁਣ ਲਓ।
ਚਲਾਓ, ਗੱਡੀ ਨਾ ਚਲਾਓ।
ਇਹ ਗੱਡੀ ਘੁਮਾ ਕੇ ਨਾ ਪਰਲੇ ਬੰਨੇ ਲੱਗੀ ਆ ਤੇ ਜਾਂ ਘੁੰਮ ਕੇ ਲੱਗੀ ਆ। ਮੇਰੀ ਗੱਡੀ ਵੱਜ ਕੇ ਇੱਧਰ ਡੇਪੀ ਪਰਲੇ ਬੰਨੇ।
ਤੁਸੀਂ ਦੋਵਾਂ ਡਰਾਈਵਰ ਸਾਈਡਾਂ ਮਾਰੀਆਂ, ਤੁਹਾਨੂੰ ਦੋਵਾਂ ਨਹੀਂ ਘਰਾਂ ਨਹੀਂ ਪਤਾ ਲੱਗਾ ਤੇਰੀ ਵੀ ਡਰਾਈਵਰ ਸਾਈਡ ਵੱਜ ਗਈ, ਉਹਦੀ ਵੀ ਡਰਾਈਵਰ ਸਾਈਡ ਵੱਜੀ।
ਨਹੀਂ, ਉਹ ਤਾਂ ਗੱਡੀ ਜਿੱਥੇ ਵੱਜੀ ਉੱਥੇ ਖਲੋਤੀ।